ਕਿਆ ਬਾਤ ਹੈ ਰੱਬਾ, ਦੋ ਹਜ਼ਾਰ ਪੱਚੀ ਚੜ ਗਿਆ ਅੱਜ, ਇੱਕ ਤਰੀਕ ਅੱਜ ਦੋ ਹਜ਼ਾਰ ਪੱਚੀ ਦੀ। ਕਿਆ ਬਾਤ। ਸਾਈਕਲ ਤੋਂ ਤੂੰ ਮੋਟਰਸਾਈਕਲ ਬਣਾਤਾ, ਹੁਣ ਮੋਟਰਸਾਈਕਲ ਤੋਂ ਕਾਰ ਬਣਾਉਣੀ ਹੈ, ਘਰ ਤੋਂ ਕੋਠੀ ਪਾਉਣੀ ਹੈ ਸੋਹਣੀ ਜੀ, ਆਏ ਵਹੁਟੀ ਲਿਆਉਣੀ ਹੈ ਤੇ ਲੋਕਾਂ ਦੇ ਅੱਗ ਲਾਉਣੀ ਹੈ। ਬਸ ਇੰਨੇ ਕੁ ਸੁਪਨੇ ਨੇ ਦੋ ਹਜ਼ਾਰ ਪੱਚੀ ਦੇ, ਪੂਰੇ ਕਰਾ ਦੀ ਬਸ। ਦੋ ਹਜ਼ਾਰ ਪੱਚੀ ਤੋਂ ਉਮੀਦਾਂ ਬਹੁਤ ਨੇ ਮੈਨੂੰ। ਹਾਂ, ਤੇਰੇ ਪੂਰੇ ਨਾ ਇੱਕ ਕਿਲੋ ਲੱਡੂ ਚੁਣ ਚੁਣ ਕੇ ਚੜਾ ਕੇ ਜਾਊਂ ਪੂਰੇ ਐਨ ਡੱਬਾ। ਹਾਂ, ਪੂਰੇ ਕਰਾ ਦੀ। ਚਾਰ ਵਜੇ ਉੱਠਿਆ ਕਰੂੰ ਇੱਕ ਤਰੀਕ ਤੋਂ, ਹਾਂ ਮਤਲਬ ਅੱਜ ਤੋਂ ਚਾਰ ਵਜੇ ਉੱਠਿਆ ਕਰੂੰ, ਰੋਜ਼ ਪਾਠ ਕਰਿਆ ਕਰੂੰ ਬਸ।
ਦੇਖ ਮੇਰਾ ਸਾਲਾ ਕਿਵੇਂ ਲੜੇ ਕੁੱਤੇ ਵਾਂਗੂ ਗੜਾਈਆਂ ਪੰਨਦਾ। ਤੂੰ ਤਾਂ ਕਹਿੰਦਾ ਸੀ ਮੈਂ ਚਾਰ ਵਜੇ ਉੱਠਿਆ ਕਰੂੰ ਓਏ, ਉਹਦੇ ਜਿੱਦੇ ਜਨਵਰੀ ਚੜ੍ਹੀ ਸੀ ਪਹਿਲੇ ਦਿਨ। ਹਾਂ, ਹੁਣ ਨੌ ਵੱਜ ਗਏ।
ਓ ਬਾਪੂ, ਰਾਤ ਨਾ ਸੁਪਨਾ ਬਾਲਾ ਭੈੜਾ ਹੈ ਸੱਚੀ ਮੈਨੂੰ।
ਅੱਛਾ।
ਤੂੰ ਮੰਨ ਕੇ ਚੱਲ, ਪਤਾ ਸੁਪਨਾ ਕੀ ਸੀ? ਵੀ ਆਪਾਂ ਕੋਠੀ ਵੀ ਪਾ ਲਈ, ਕਾਰ ਵੀ ਨਵੀਂ ਲੈ ਲਈ।
ਹਾਂ, ਹਾਂ,
ਉਦੋਂ ਬਾਅਦ ਨਾ ਮੇਰੀ ਵਹੁਟੀ ਨੂੰ ਆਪਾਂ ਦੇਖਣ ਚੱਲਿਆ, ਰਾਹ ਦੇ ਵਿੱਚ ਬ੍ਰੇਕ ਫੇਲ ਹੋ ਗਏ, ਨਾਜਰੀ ਲੱਗ ਗਈ ਕਾਰ ਨੂੰ ਤਾਂ ਜਿਵੇਂ ਹੋਰ ਕੀ, ਸਿੱਧੀ ਖੰਭੇ 'ਚ ਵੱਜੀ ਜਾ ਕੇ, ਉੱਤੋਂ ਲਾਈਟ ਵੀ ਹੈਗੀ ਤੀ।
ਹਾਂ,
ਹਾਂ ਬਸ ਫੇਰ ਤਾਂ ਕੀ, ਜਦੋਂ ਨਿਕਲੇ ਚੰਗਿਆੜੇ ਜੇ ਐ ਜੇ ਹੋਇਆ, ਮੇਰੀ ਅੱਖ ਖੁੱਲ ਗਈ। ਮੇਰੇ ਤਾਂ ਸਾਰੇ ਸੁਪਨੇ ਹੀ ਕਰੰਟ ਨਾਲ ਲੱਗ ਗਏ ਤੀ, ਬਚ ਗਿਆ ਬਸ।
ਤੂੰ ਤਾਂ ਪੁੱਤ ਮਹਿਰ ਪਾਈ ਖੜਾ, ਤੂੰ ਤਾਂ ਛੱਤੀ ਖੜਾ ਕਿਲੇ। ਹਾਂ, ਮੇਰਾ ਸਾਲਾ ਡੱਕਾ ਤੋੜਦਾ ਨਹੀਂ। ਹਾਂ, ਸੁਪਨੇ ਵੱਡੇ ਵੱਡੇ।
ਉਹ ਚੱਲ ਕੋਈ ਨਾ, ਅਜੇ ਤਾਂ ਪਏ ਨੇ ਦਸ ਮਹੀਨੇ। ਆਹ ਸਾਲ ਤਾਂ ਦੋ ਹਜ਼ਾਰ ਪੱਚੀ ਵਧੀਆ ਲੱਗ ਰਿਹਾ ਹੈ। ਆਪਣੀਆਂ ਤਾਂ ਦੋਨੇ ਮੱਝਾਂ ਨੇ ਵੀ ਕੱਟੀਆਂ ਹੀ ਦਿੱਤੀਆਂ ਨੇ। ਹਾਂ ਕੋਈ ਗੱਲ ਨਹੀਂ, ਦੇਖਦੇ ਹਾਂ ਅੱਗੇ। ਗੇਟ ਦਾ ਮੂੰਹ ਚੜ੍ਹਦੇ ਵਾਲੇ ਪਾਸੇ ਨੂੰ ਰੱਖਣਾ ਫਿਰ। ਹਾਂ, ਇੱਥੇ ਇੱਕ ਪਾਰਕ ਆ ਜੂ ਤੇ ਇੱਥੇ ਇੱਕ ਝੂਲਾ ਲਾ ਦੇਣਾ ਝੂਲਣ ਵਾਸਤੇ, ਮੇਰੇ ਵਾਲੀ ਵਹੁਟੀ ਝੂਟਾ ਕਰੂ ਫਿਰ। ਹਾਂ ਏ ਤੇ ਗਰਮੀ 'ਚ ਮੋਟਰਸਾਈਕਲ ਤੇ ਜਾਣ ਵਾਲਾ ਜੱਬ ਹੀ ਨਹੀਂ ਮੇੜ ਦੇਣਾ। ਹਾਂ, ਸ਼ਿਮਲਾ ਬਣਾ ਦਿਆ ਕਰਨਾ ਕਾਰ ਦੀ ਸੁੱਚ ਦੱਬ ਕੇ ਜਦੇ। ਹਾਂ ਫਿਰ ਕਿਆ ਕਰੂ, ਮੈਨੂੰ ਠੰਡ ਲੱਗਦੀ ਹੈ ਜੀ, ਏਸੀ ਬੰਦ ਕਰ ਦੋ। ਆਏ ਸਹੁਰੇ ਛੱਡਣ ਵੀ ਆਇਆ ਕਰੂ ਫਿਰ, ਮੈਂ ਤਾਂ ਲੈ ਕੇ ਵੀ ਆਇਆ ਕਰੂ।
ਆ ਪੱਖੇ ਵੀ ਨਹੀਂ ਕੁਛ ਕਰ ਰਹੇ ਫੇਰ ਇੱਦੇ ਨੇ। ਏਸੀ ਲਵਾਵਾਂਗੇ ਤਾਂ ਖਰਚਾ ਵਾਲਾ ਹੋਊ। ਚੱਲ ਹੁਣ ਐਂ ਕਰਾਂਗੇ, ਵਿਆਹ ਵੇਲੇ ਹੀ ਲਵਾਵਾਂਗੇ। ਹੁਣ ਤਾਂ ਆਪਾਂ ਤਾਂ ਸਾਰ ਹੀ ਲੈਨੇ ਗਰਮੀ ਦੇ ਵਿੱਚ, ਅਗਲੀ ਥੋੜੀ ਸਾਰੂਗੀ। ਉਹ ਤਾਂ ਕਹੂਗੀ ਫਿਰ ਮੇਰੇ ਪਿਓ ਦੇ ਦੋ ਦੋ ਏਸੀ ਲੱਗੇ ਹੋਏ ਨੇ ਘਰੇ, ਹਾਂ ਤੁਹਾਡਾ ਵਾਲਾ ਕਿੱਥੇ ਹੈ, ਮੈਂ ਨਹੀਂ ਗਰਮੀ 'ਚ ਰਹਿ ਸਕਦੀ। ਲਵਾਉਣਾ ਹੀ ਪਊ। ਚਲੋ ਤੂੰ ਤਾਂ ਫਿਰ ਆ ਵੀ ਐ ਘੁੰਮਦਾ ਜਿਵੇਂ ਆਮਲੀ ਦਾ ਮਾਲ ਮੁੱਕਿਆ ਹੋਵੇ, ਜਿਵੇਂ ਉਹ ਤੁਰਦਾ ਹੁੰਦਾ ਨਾ ਸਾਹਾਂ ਤੇ ਹੀ ਕੂ ਕੂ ਕੂ। ਲੈ ਪਤਾ ਨਹੀਂ ਗਰਮੀ ਵਾਲੀ ਹੈ, ਪਤਾ ਨਹੀਂ ਇਹਦੇ ਜੀ ਜਾਨ ਨਹੀਂ, ਪਤਾ ਨਹੀਂ ਸ਼ੱਟ ਡਾਊਨ ਹੈ, ਹਵਾ ਹੀ ਨਹੀਂ ਆਉਂਦੀ, ਗਰਮੀ ਹੀ ਜਾਂਦੀ ਹੈ। ਕਹਿਰ ਦਾ ਮੌਸਮ ਹੈ ਓਏ, ਉੱਤੇ ਲੋਈ ਲਾ ਲੋ ਘਾਹ ਜਾਣ ਲੱਗ ਜਾਂਦਾ ਹੈ, ਪੱਖਾ ਲਾ ਲਓ ਤਾਂ ਠੰਡ ਲੱਗਦੀ ਹੈ। ਰੱਬਾ ਦਸ ਮਹੀਨੇ ਹੋ ਗਏ ਸਰਕਾਰ ਵਾਂਗੂ ਆਪਦੇ ਆਪ ਨੂੰ ਲਾਰੇ ਲਾਈ ਜਾਂਦਾ, ਬਣਿਆ ਕੁਛ ਵੀ ਨਹੀਂ ਅਜੇ। ਕੋਠੀ ਤਾਂ ਕੀ, ਕੋਠੀ ਦਾ ਤਾਂ ਅਜੇ ਤੱਕ ਨਕਸ਼ਾ ਵੀ ਨਹੀਂ ਬਣਿਆ। ਕਾਰ ਤੱਕ ਲਈ ਸੜਕਾਂ ਤੇ ਜਾਂਦੇ ਹੀ ਦੇਖਦਾ, ਮੇਰੇ ਹਿੱਕ ਤੋਂ ਦੀ ਟਾਇਰ ਲੰਘਦੇ ਨੇ ਜਦੋਂ ਨਵੇਂ ਵਿਆਹੇ ਜੋੜੇ ਦੇਖਦਾ ਉਹਨਾਂ ਦੇ ਵਿੱਚ। ਚੱਲ ਕੋਈ ਗੱਲ ਨਹੀਂ, ਅਜੇ ਅਕਤੂਬਰ, ਨਵੰਬਰ, ਦਸੰਬਰ, ਕੀ ਪਤਾ ਦਸੰਬਰ ਦੇ ਵਿੱਚ ਦੋ ਕਰੋੜ ਵਾਲੀ ਲਾਟਰੀ ਲੱਗ ਜੇ। ਪੰਡਤ ਕਹਿੰਦਾ ਤੀ ਨਾਲੇ ਦਸੰਬਰ ਦੇ ਵਿੱਚ ਤੇਰੇ ਕੋਲੇ ਪੈਸਾ ਹੀ ਪੈਸਾ ਹੋਊ। ਕੀ ਪਤਾ ਦਸੰਬਰ ਦੇ ਵਿੱਚ ਭਾਗ ਹੀ ਜਾਗ ਜਾਣ, ਦੋ ਹਜ਼ਾਰ ਪੱਚੀ ਖਾਸ ਹੀ ਬਣ ਜੇ, ਕੋਈ ਪਤਾ ਹੀ ਨਹੀਂ ਹੁੰਦਾ। ਦੇਖਦੇ ਆਂ ਕੀ ਬਣਦਾ। ਕੋਈ ਫਾਇਦਾ ਨਹੀਂ ਰੱਬਾ ਦੋ ਹਜ਼ਾਰ ਪੱਚੀ ਦਾ ਨਿਕਲਿਆ, ਸਾਲ ਹੀ ਬਦਲੂ, ਕਿਸਮਤ ਤਾਂ ਉੱਥੇ ਹੀ ਖੜੀ ਆ। ਇੰਨਾ ਮਾੜਾ ਸਾਲ ਸੀ ਨਾ, ਇੰਨਾ ਮਾੜਾ ਜ਼ਿਆਦਾ ਸਾਲ ਸੀ ਦੋ ਹਜ਼ਾਰ ਪੱਚੀ, ਜਿੰਨਾ ਸਿੱਧਾ ਸੋਚਿਆ ਸੀ ਸਾਰਾ ਕੁਝ, ਸਾਰਾ ਕੁਝ ਹੀ ਪੁੱਠਾ ਹੋ ਗਿਆ। ਕਿੰਨੇ ਸੁਪਨੇ ਸੋਚੇ ਸੀ, ਸਾਰੇ ਧਰੇ ਦੇ ਧਰੇ ਰਹਿ ਗਏ। ਮੈਂ ਤਾਂ ਲੱਡੂ ਵੀ ਚੜਾ ਕੇ ਗਿਆ ਸੀ ਇੱਕ ਕਿੱਲੋ। ਹੁਣ ਆ ਦੋ ਹਜ਼ਾਰ ਛੱਬੀ, ਅੱਜ ਇਕੱਤੀ ਦਸੰਬਰ ਹੋ ਗਈ, ਚੜ੍ਹਨ ਨੂੰ ਤਿਆਰ ਖੜਾ ਹੈ। ਬਸ ਇਹਦੇ ਤੋਂ ਉਮੀਦਾਂ ਨੇ ਹੁਣ ਤਾਂ ਵੀ ਇਹੀ ਕੋਈ ਪੂਰੀ ਪਵਾਊਗਾ। ਦੋ ਹਜ਼ਾਰ ਪੱਚੀ ਨੇ ਤਾਂ ਕੱਖ ਨਹੀਂ ਕੀਤਾ, ਜਮਾਂ ਹੀ ਬੇਕਾਰ ਸਾਲ ਨਿਕਲਿਆ, ਜਮਾਂ ਹੀ ਬੇਕਾਰ ਸਾਲ ਯਾਰ, ਹੱਦ ਹੋ ਗਈ।
ਬਸ ਆ ਹੁਣ ਕੱਲ ਨੂੰ ਇੱਕ ਤਰੀਕ ਹੋ ਜਾਣੀ ਆ, ਸਵਾ ਕਿਲੋ ਲੱਡੂ ਚੜਾ ਕੇ ਜਾਉ ਰੱਬਾ। ਬਸ ਇਹਦੇ ਤੋਂ ਉਮੀਦਾਂ ਨੇ ਹੁਣ। ਪਹਿਲੇ ਮਹੀਨੇ ਤੋਂ ਪੂਰੀ ਪਵਾਉਣੀ ਸ਼ੁਰੂ ਕਰਦੀ, ਬਸ ਮਿਹਨਤ ਕਰਨੀ ਆ ਦੱਬ ਕੇ, ਬਸ ਕੰਮ ਹਰੇਕ ਫਤਿਹ ਹੀ ਹੋ ਜੇ, ਬਸ ਮਿਹਰ ਕਰੀ, ਲੱਡੂ ਚੜਾ ਕੇ ਜਾਉ ਤੇਰੇ। ਹਾਂ
ਓਏ, ਪਹਿਲਾਂ ਤੂੰ ਮੈਨੂੰ ਕਹਿੰਦਾ ਸੀਗਾ ਕਿ ਜਦੋਂ ਮੈਂ ਆਇਆ ਉਦੋਂ ਕਹਿੰਦਾ ਸੀਗਾ ਕਿ ਮੈਂ ਚੰਗਾ ਵਾਂ, ਤੇ ਇੱਕ ਕਿਲੋ ਲੱਡੂ ਵੀ ਚੜਾਇਆ ਤੂੰ। ਹੁਣ ਜਦੋਂ ਦੋ ਹਜ਼ਾਰ ਛੱਬੀ ਆ ਗਿਆ ਉਹ ਤੂੰ ਮੈਨੂੰ ਚੰਗਾ ਬਣਾਤਾ, ਹੁਣ ਸਵਾ ਕਿਲੋ ਲੱਡੂ ਚੜਾਉਣ ਨੂੰ ਫਿਰਦਾ ਵਾਂ। ਆ ਗੱਲ ਕੀ ਹੁੰਦੀ ਆ? ਕਿਸਮਤ ਤੇਰੀ ਮਾੜੀ, ਲੱਡੂ ਤੇਰੇ ਫੋਕੇ ਨਿਕਲ ਗਏ ਸਾਰੇ।
ਜੇ ਕੋਈ ਜਾਂਦਾ ਜਾਂਦਾ ਬਦਦੁਆ ਦੇ ਗਿਆ, ਇਹਦੇ ਵਾਂਗੂ ਦੋ ਹਜ਼ਾਰ ਛੱਬੀ ਵੀ ਮਾੜਾ ਹੀ ਨਿਕਲੂ। ਇਹਨੂੰ ਮਨਾ ਲੈ ਪਿਆਰ ਦੇ ਨਾਲ, ਕਰ ਲੈ ਡਰਾਮਾ ਕੋਈ। ਉਹ ਨਹੀਂ ਨਹੀਂ ਪਾਈ ਆ ਹੈ ਤੂੰ ਤਾਂ ਯਾਰ, ਨਹੀਂ ਬਹੁਤ ਚੰਗਾ ਸੀ ਤੂੰ ਮੇਰੇ ਲਈ। ਨਹੀਂ ਨਹੀਂ ਇੰਨਾ ਮਾੜਾ ਨਹੀਂ। ਮੇਰਾ ਪਤਾ ਕੀ ਆ ਨਾ, ਮੇਰਾ ਵੈਸੀ ਮਨ ਭਰਿਆ ਹੋਇਆ ਸੀਗਾ ਯਾਰ, ਹਨਾ, ਮੇਰਾ ਮਨ ਭਰਿਆ ਹੋਇਆ ਸੀ ਬਸ, ਉਸ ਕਰ ਕਰਕੇ ਨਾ ਮੇਰੇ ਤੋਂ ਜਿਹੜੀਆਂ ਗੱਲਾਂ ਬੋਲੀਆਂ ਗਈਆਂ ਹਨਾ, ਬਸ ਉਹ ਤਾਂ ਕਰਕੇ ਬੋਲੀਆਂ ਗਈਆਂ। ਮੈਨੂੰ ਤਾਂ ਅਫਸੋਸ ਹੈ ਤੇਰੇ ਜਾਣ ਦਾ, ਤੂੰ ਅੱਜ ਜਾ ਰਿਹਾ, ਦੋ ਹਜ਼ਾਰ ਛੱਬੀ ਚੜ੍ਹ ਜੂ, ਤੂੰ ਚਲਿਆ ਜਾਏਗਾ। ਤੇਰੇ ਲਈ ਦੋ ਲਾਈਨਾਂ ਬੋਲਾਂ ਮੈਂ? ਬੋਲਾਂ ਬੋਲ।
ਚੱਲ ਬੋਲ ਹੀ ਦੇ, ਚੱਲ ਮੇਰਾ ਵੀ ਮਨ ਭਰਿਆ ਹੀ ਆ।
ਅੱਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ, ਇਹੀ ਸਾਡੇ ਪਿਆਰ ਦਾ ਸੁਨੇਹਾ ਤੇਰੇ ਨਾਮ।
ਆ।
ਗਿਆ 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 ਗਿਆ। ਕੱਲ੍ਹ ਨੂੰ ਇੱਕ ਤਰੀਕ ਆ ਦੋ ਹਜ਼ਾਰ ਛੱਬੀ ਦੀ, ਲਾਉਣਗੇ ਨਜ਼ਾਰੇ, ਚੱਕ ਦਾਂਗੇ ਫੱਟੇ। ਹੁਣ ਬਦਲੂ ਕਿਸਮਤ, ਆ ਗਈ ਮਾੜੀ ਕਿਸਮਤ ਇਹਦੇ ਨਾਲ, ਹੁਣ ਆਉਣਗੇ ਨਜ਼ਾਰੇ, ਚੱਕ ਦਾਂਗੇ ਫੱਟੇ, ਸਭ ਕੁਛ ਬਦਲ ਦੇਣਾ। ਹਾਂ ਸਭ ਕੁਛ ਬਦਲ ਦੇਣਾ, ਕਾਰ ਲਿਆਉਣੀ ਆ, ਕੋਠੀ ਪਾ ਦੇਣੀ ਆ, ਆਹ ਸਾਲ 'ਚ ਸਭ ਕੁਛ ਚੱਕ ਦੇਣਾ ਫੱਟੇ। ਹਾਂ ਜਮਾ ਫੁੱਲ ਪਲਾਨ ਨੇ ਰੱਬਾ, ਬਸ ਮਿਹਨਤ ਕਰਦੀ, ਸਵਾ ਕਿਲੋ ਲੱਡੂ ਪੱਕੇ। ਹਾਂ ਬਸ।